kapurthala ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਅੱਜ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਅ, ਮੇਰੇ ਸਾਥੀ ਐਮਐਲਏ ਰਾਜਾ ਗਿੱਲ ਜੀ, ਮਾਨ ਸਾਹਿਬ, ਸੱਜਣ ਸਿੰਘ ਚੀਮਾ ਜੀ, ਅ, ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ, ਗੌਰਵ ਤੂਰਾ ਜੀ, ਸਾਡੇ ਸਾਰੇ ਸਤਿਕਾਰਯੋਗ ਆਰਗੇਨਾਈਜੇਸ਼ਨ ਦੇ ਸਾਰੇ ਸਾਥੀ ਅ, ਅੱਜ ਇੱਥੇ ਮੌਜੂਦ ਨੇ। ਸੋ ਤੁਹਾਡਾ ਮੀਡੀਆ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ-ਬਹੁਤ ਧੰਨਵਾਦ। ਸਾਥੀਓ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ bhagwant mann ਜੀ ਔਰ ਸਾਰੀ ਦੇ ਸਾਰੀ ਸਰਕਾਰ, ਸਾਰੇ ਅਸੀਂ ਲੋਕ, ਤੁਸੀਂ ਮੀਡੀਆ ਦੇ ਸਾਥੀ, ਪੰਜਾਬ ਦੇ ਤਿੰਨ ਕਰੋੜ ਪੰਜਾਬੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵਧੇ ਹੋਏ ਅ, ਅ, ਨਸ਼ਿਆਂ ਦੇ ਕਾਰੋਬਾਰ ਤੋਂ ਬੜੇ ਚਿੰਤਿਤ ਸੀਗੇ ਔਰ ਇਸ ਨੂੰ ਅ, ਖਤਮ ਕਰਨ ਦਾ ਤਹੱਈਆ ਪਹਿਲੇ ਦਿਨ ਤੋਂ ਹੀ ਪਿਛਲੇ ਤਿੰਨ ਸਾਲਾਂ ਤੋਂ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀਗੀ, ਕਿਉਂਕਿ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਤੇ ਉਸ ਐਫਰਟ ਨੂੰ, ਉਸ ਕੋਸ਼ਿਸ਼ ਨੂੰ ਇੱਕ ਲਾਸਟ ਹੱਲਾ ਦੇਣ ਦੇ ਲਈ, ਲਾਸਟ ਪੁਸ਼ ਦੇਣ ਲਈ, ਉਹਨੂੰ ਲਾਸਟ ਫੇਜ਼ ਦੇ ਵਿੱਚ ਖਤਮ ਕਰਨ ਅ, ਲਈ ਲੈ ਕੇ ਜਾਣ ਦੇ ਲਈ ਅ, ਇਸ ਅ, ਮਹੀਨੇ ਇੱਕ ਤਾਰੀਖ ਤੋਂ ਅ, ਯੁੱਧ ਨਸ਼ਾ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਸ ਦੇ ਵਿੱਚ ਅ, ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬ ਕਮੇਟੀ ਹੈ ਉਹ ਬਣੀ ਅ, ਔਰ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ ਪੁਲਿਸ ਦਾ ਕੰਮ ਵੀ ਹੈ ਉਸ 'ਚ ਅ, ਔਰ ਜੋ ਹੈਲਥ ਏਜੰਸੀ, ਹੈਲਥ ਡਿਪਾਰਟਮੈਂਟ ਹੈ ਉਹਦਾ ਵੀ ਹੈ, ਸਿਵਲ ਸੁਸਾਇਟੀ ਦਾ ਵੀ ਹੈ, ਅਵੇਅਰਨੈਸ ਕੈਂਪੇਨ ਵੀ ਹੈ। ਸੋ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ kapurthala ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ ਸਾਰੇ ਸਟੇਕ ਹੋਲਡਰ, ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵ ਕਲੀਗਸ ਨੇ, ਉਹਨਾਂ ਦੇ ਨਾਲ ਇਹ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ kapurthala ਪੁਲਿਸ ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਆ, ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲੇ ਹੀ ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ, ਜਿੱਥੇ ਇੱਕ ਦੋ ਥਾਵਾਂ ਤੇ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਹਿੱਕ ਠੋਕ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਐਂ ਨਸ਼ਾ ਵੇਚੂੰਗਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਇੰਨੀ ਦਹਿਸ਼ਤ ਹੈ ਜਿਹੜੀ, ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ ਪੁਲਿਸ ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ, ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ। ਸੋ ਅ, ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ kapurthala ਜ਼ਿਲ੍ਹੇ ਦੀ ਰਹੀ ਹੈ। ਜਿੱਥੇ ਤੱਕ ਮੈਂ ਗੱਲ ਕਰ ਲਾਂ ਜੇ ਪੰਜਾਬ ਦੀਆਂ ਫਿਗਰਸ ਦੀ, ਤੇ ਹੁਣ ਤੱਕ ਇੱਕ ਤਾਰੀਖ ਤੋਂ ਲੈ ਕੇ ਸੋਲਾਂ ਸੌ ਇਕਵੰਜਾ ਐਨਡੀਪੀਐਸ ਦੀਆਂ, ਯਾਨੀ ਕਿ ਨਸ਼ੇ ਦੀਆਂ, ਡਰੱਗਸ ਦੀਆਂ ਐਫ ਆਈ ਆਰ ਨੇ ਜਿਹੜੀਆਂ ਉਹ ਹੋ ਚੁੱਕੀਆਂ, ਜਿਹਦੇ ਵਿੱਚ ਪੱਚੀ ਸੌ ਪਝੱਤਰ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਹਨਾਂ ਦੇ ਤੋਂ ਅਹ, ਤੇਰਾਂ ਸੌ ਬਾਈ ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ। ਇਹਨਾਂ ਤੋਂ ਹੀ ਅਹ, ਜੋ ਗੋਲੀਆਂ ਨੇ, ਕੈਪਸੂਲਸ ਨੇ ਜਿਹੜੇ, ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਵੱਧ, ਸਵਾ ਸੱਤ ਲੱਖ ਤੋਂ ਵੀ ਵੱਧ ਇਹ ਫੜੇ ਜਾ ਚੁੱਕੇ ਨੇ ਔਰ ਚੌਂਹਠ ਲੱਖ ਛੱਬੀ ਹਜ਼ਾਰ ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੇਰੇ ਅਹ, ਕਹਿਣ ਦੇ ਫਿਗਰਸ ਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਮਕਸਦ, ਜਿਸ ਤਹਈਏ ਦੇ ਨਾਲ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲੱਗੀ ਹੋਈ ਹੈ, ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ। ਔਰ ਮੈਂ ਅਹ, ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ, ਉਹ ਡਰੱਗ ਸਮਗਲਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ, ਅਹ, ਕਬਜ਼ੇ ਵਾਲੀਆਂ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ, ਅੱਜ ਉਹਨਾਂ ਦੇ ਮਹਿਲ ਨੇ ਜਿਹੜੇ ਉਹ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਨੇ ਜਿਹੜੇ ਉਹ ਖੜੇ ਕੀਤੇ ਨੇ। ਸੋ ਮੈਂ ਇਹਨਾਂ ਸਾਰੇ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ, ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਸ ਦਾ ਪਤਾ ਹੈ ਤੇ ਇਹ ਛੁਡਵਾ ਕੇ ਰਹਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ, ਸਮੁੱਚੇ kapurthala ਵਾਸੀਆਂ ਨੂੰ ਮੈਨੂੰ ਮੇਰੀ ਬੇਨਤੀ ਹੈ, ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ, ਸਾਰੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ ਤੋਂ, ਸਾਰੀਆਂ ਸੋਸ਼ਲ ਐਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਅਹ, ਬ- ਅਹ, ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ੍ਹ ਜਿਹੜਾ ਉਹ ਲਾ ਸਕੀਏ।
ਮੰਤਰੀ, ਜਿਸ ਤਰ੍ਹਾਂ ਕਿ ਜਿਹੜੀਆਂ ਖੇਡਾਂ ਹੁੰਦੀਆਂ ਨੇ, ਖੇਡਾਂ ਸਭ ਤੋਂ ਵੱਡਾ ਜਰੀਆ ਹੈਗਾ ਕਿ ਆਪਾਂ ਨਸ਼ੇ ਨੂੰ ਖਤਮ ਕਰ ਰਹੇ ਹਾਂ। ਚੀਮਾ ਸਾਹਿਬ ਆਪਣੇ ਤੋਂ ਬੈਠੇ ਅਰਜਨ ਅਵਾਰਡੀ ਇਹ ਖੇਡ ਟੂਰਨਾਮੈਂਟ ਕਰਾਉਂਦੇ ਨੇ। ਕੀ ਪੰਜਾਬ ਸਰਕਾਰ ਨੇ ਕੋਈ ਇਦਾਂ ਦੇ ਖੇਡ ਇਵੈਂਟ ਸ਼ੁਰੂ ਕੀਤੇ ਆ? ਕਿਉਂਕਿ ਪੰਜਾਬ ਤੋਂ ਤਾਂ ਆਪਣਾ ਖੇਡ ਮਿਨਿਸਟਰ ਹੀ ਨਹੀਂ ਹੈਗਾ ਇਹ।
ਨਹੀਂ, ਖੇਡ ਮਿਨਿਸਟਰ ਤਾਂ ਕਿਉਂ ਨਹੀਂ, ਖੇਡ ਮਹਿਕਮਾ ਤਾਂ ਮੁੱਖ ਮੰਤਰੀ ਸਾਹਿਬ ਨੇ ਆਪਦੇ ਕੋਲ ਰੱਖਿਆ ਹੋਇਆ, ਸੋ ਇਹ ਨਹੀਂ ਆਪਾਂ ਕਹਿ ਸਕਦੇ ਖੇਡ ਮੰਤਰੀ ਨਹੀਂ ਹੈਗੇ। ਇਸ ਤੋਂ ਪਹਿਲਾਂ, ਉਹਨਾਂ ਤੋਂ ਪਹਿਲਾਂ, ਮਾਨ ਸਾਹਿਬ ਤੋਂ ਪਹਿਲਾਂ ਮੀਤ ਹੇਅਰ ਸੀਗੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਦੇ ਵਾਸਤੇ ਤੁਸੀਂ ਜੇ ਪਿਛਲੇ ਤਿੰਨ ਸਾਲਾਂ ਦੀ ਦੇਖੋ, ਪਹਿਲੀ ਵਾਰੀ ਹੋਇਆ ਕਿ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਪਹਿਲੇ ਸਾਲ ਉਹਦੇ ਵਿੱਚ ਅ, ਸਾਰੇ ਉਮਰ ਵਰਗ ਦੇ ਲੋਕਾਂ ਨੇ, ਸਾਢੇ ਤਿੰਨ ਲੱਖ ਲੋਕਾਂ ਨੇ ਪਾਰਟਿਸਪੇਟ ਕੀਤਾ, ਅਗਲੇ ਸਾਲ ਸਾਢੇ ਚਾਰ ਨੇ ਕੀਤਾ ਤੇ ਇਸ ਸਾਲ ਜਿਹੜਾ ਹੋ ਗਿਆ ਉਹਦੇ 'ਚ ਤਕਰੀਬਨ ਸਾਢੇ ਪੰਜ ਲੱਖ ਲੋਕਾਂ ਨੇ, ਜਿਨ੍ਹਾਂ ਖੇਡਾਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਵੀ ਵੀ ਬੱਚਾ ਵੀ ਖੇਡ ਰਿਹਾ, ਛੋਟਾ ਬੱਚਾ, ਉਹਦੇ ਪੇਰੈਂਟਸ ਵੀ ਖੇਡ ਰਹੇ ਨੇ ਤੇ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਖੇਡ ਰਹੇ ਨੇ। ਸੋ ਸਾਢੇ ਪੰਜ ਲੱਖ ਲੋਕਾਂ ਨੇ। ਅਸੀਂ ਆਪਦੇ ਵੱਲੋਂ ਮਾਹੌਲ ਹੈ ਜਿਹੜਾ ਉਹ ਬਣਾਉਣ ਦੇ ਵਿੱਚ ਖੇਡਾਂ ਦਾ ਬਹੁਤ ਅ, ਕੋਸ਼ਿਸ਼ ਕੀਤੀ ਹੈ। ਤੁਹਾਡੀ ਇੱਥੇ ਤੁਸੀਂ ਚੀਮਾ ਸਾਹਿਬ ਦੀ ਗੱਲ ਕੀਤੀ ਹੈ, ਚਾਲੀ ਦੇ ਕਰੀਬ ਖੇਡ ਸਟੇਡੀਅਮ ਤਾਂ ਸਿਰਫ ਇਹਨਾਂ ਦੇ ਹਲਕੇ ਦੇ ਵਿੱਚ ਬਣ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਕਿ
ਪਰ ਪਰ ਸਿੱਟਾ ਨਹੀਂ ਨਿਕਲਿਆ ਨਾ, ਕਿਉਂਕਿ ਪੰਜਾਬ ਨੂੰ ਨੈਸ਼ਨਲ ਖੇਡਾਂ 'ਚ ਕਬੱਡੀ ਟੀਮ ਭੇਜਣੀ ਪਈ ਤਾਂ ਹਰਿਆਣਾ ਦੇ ਪਲੇਅਰ ਲੈਣੇ ਪਏ ਵਿੱਚ।
ਨਹੀਂ, ਉਹ ਇਹ ਦੇਖੋ, ਇਹ ਤੁਸੀਂ ਨਾ ਜੀ ਇੱਕ ਸਪੈਸੀਫਿਕ ਪਾਰਟਿਕੂਲਰ ਇਨਸੀਡੈਂਟ ਦੀ ਗੱਲ ਕਰ ਰਹੇ ਹੋ, ਮੈਂ ਪੂਰੀ ਦੀ ਪੂਰੀ ਵੱਡੀ ਪਿਕਚਰ ਦੀ ਗੱਲ ਕਰ ਰਿਹਾ। ਜੇ ਪਿੰਡਾਂ ਦੇ ਵਿੱਚ ਖੇਡ ਮੈਦਾਨ ਹੋਊਗਾ ਤਾਂ ਹੀ ਉੱਥੋਂ ਹੌਲੀ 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 ਗਰੋ ਹੁੰਦੇ ਹੁੰਦੇ ਹੋਣਗੇ ਨਾ। ਉਹ 'ਚ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜੇ ਨਹੀਂ ਕੋਈ ਮੈਡਲ ਘੱਟ ਆਇਆ ਕਿ ਵੱਧ ਆਇਆ ਜਾਂ ਨਹੀਂ ਰਿਜ਼ਲਟ ਨਿਕਲਿਆ ਹੈਗਾ, ਉਹ ਤਾਂ ਜਦੋਂ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਰਹੀ। ਇਹ ਤਾਂ ਜੇ ਅੱਜ ਛੋਟੇ ਬੱਚੇ ਨੂੰ ਗਰੂਮ ਕਰਾਂਗੇ, ਪੰਜ ਸੱਤ ਸਾਲ ਦੇ, ਅੱਠ ਸਾਲ ਦੇ, ਦਸ ਬੱਚੇ ਨੂੰ ਗਰੂਮ ਕਰਾਂਗੇ, ਤਾਂ ਜਾ ਕੇ ਉਹਨੇ ਪੰਜ ਸੱਤ ਸਾਲਾਂ, ਦਸ ਸਾਲਾਂ ਦੇ ਵਿੱਚ ਰਿਜ਼ਲਟ ਦੇਣੇ ਨੇ। ਜਿਹੜੀ ਤੁਸੀਂ ਹਰਿਆਣਾ ਦੀ ਵੀ ਗੱਲ ਕੀਤੀ, ਹਰਿਆਣਾ ਵੀ ਜੇ ਅੱਜ ਮੈਡਲ ਲੈ ਰਿਹਾ ਤੇ ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਹੜੀ ਪਾਲਿਸੀ ਬਣੀ ਸੀਗੀ, ਗਰੂਮਿੰਗ ਹੋਈ ਸੀਗੀ ਬੱਚਿਆਂ ਦੀ ਵੀਹ ਸਾਲ ਪਹਿਲਾਂ, ਉਹਦਾ ਰਿਜ਼ਲਟ ਅੱਜ ਮਿਲ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬੜਾ ਸਲੋ ਪ੍ਰੋਸੈਸ ਹੁੰਦਾ, ਪਰ ਅਸੀਂ ਇਹਦੇ ਲਈ ਵਚਨਬੱਧ ਹਾਂ।
सर, नशे नशे के विरुद्ध
ਮੰਤਰੀ ਜੀ, ਹੈ ਜਿੱਦਾਂ
ਕੋਈ ਕੱਲ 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 ਜੀ ਹਾਂਜੀ जी सर।
जो आपने युद्ध छेड़ा है वो अच्छी कार्रवाई है, लेकिन उसमें आप पुलिस की हेल्प ले रहे हो। उसमें एक डाटा है, पंजाब पुलिस की जो रिटायरमेंट रेट है वो पैंतीस सौ के करीब पूरे साल में रिटायरमेंट हो रही है, उतनी भर्ती भी नहीं हो रही और जितनी नफरी चाहिए जिस थाने में नफरी जितनी चाहिए उससे बहुत कम नफरी है।
हाँ,
उदाहरण के तौर पर अगर हम kapurthala की बात कर लें, एक सौ बीस से पच्चीस के करीब सिटी थाना की नफरी चाहिए ऑन डॉक्यूमेंट, पर वहां पे बीस है। किसी चौकी में अगर बारह चाहिए वहां पे तीन है।
एग्रीड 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 जी।
तो ये ये नफरी जो है वो आपके जो पीएपी वगैरह में कांस्टेबल या रिक्रूटमेंट्स पड़ी हैं, उनको इन थानों में क्यों नहीं अभी तक पंजाब सरकार कर रही है?
ਸਰ, ਪਰ ਕਿ ਲੁੱਟ ਖੋਹ ਦੀ।
देखिए, ऐसा है कि आपका सवाल बिल्कुल वाजिब है। आ, नफरी की शॉर्टेज रही है क्योंकि पिछली सरकारों के टाइम भर्ती जो है, जॉब क्रिएशन जो है वो पुलिस में नहीं हुई।
जी।
आ, उसको पहले दिन से हमारी सरकार लगी हुई है। अब तक बवंजा हजार के करीब ऑलरेडी नौकरी दी चुकी जा चुकी है और मेरे ख्याल से जिसमें से बारह पंद्रह हजार शायद पुलिस में भी है। इसके अलावा हमने ऑलरेडी कैबिनेट ने ये पास किया हुआ है कि इक्कीस सौ जवानों की भर्तियां सिर्फ पुलिस में हर साल होंगी, जिसमें तीन सौ सब इंस्पेक्टर्स होंगे और अठारह सौ कांस्टेबल्स होंगे। ये जो जिस दिन हमारी मीटिंग थी ड्रग्स के बारे में, सारे पुलिस और सिविल एडमिनिस्ट्रेशन के साथ चंडीगढ़ में, हम सारी कैबिनेट सब और सी एम साहब भी थे, उसी दिन ये डिस्कस हुआ कि जो दस हज़ार की की जो ट्रेनिंग और टेस्ट हुआ पड़ा है, उनको भी बड़ी जल्दी एम्प्लॉय किया जाएगा पुलिस फोर्स में। सो मेरे कहने का मतलब ये है कि जो over a period of time बहुत ज़्यादा नफरी की शॉर्टेज होगी थी, अब धीरे धीरे आप देखोगे कि उसको within next two to three years
ਸਵਾਲ ਇਹ ਹੈ ਕਿ ਜਿਹੜੀ ਪੀਏਪੀ ਦੇ ਵਿੱਚ ਜਿਹੜੀਆਂ ਬਟਾਲੀਅਨਸ ਪਈਆਂ ਨੇ ਜਾਂ ਉੱਥੇ ਵੀ ਫੋਰਸ ਪਈ ਹੈਗੀ ਆ, ਉਹਨਾਂ ਨੂੰ ਕਿਉਂ ਨਹੀਂ ਡਿਪਿਊਟ ਕੀਤਾ ਜਾਂਦਾ ਇਹਨਾਂ ਥਾਣਿਆਂ ਦੇ ਵਿੱਚ? ਕਿਉਂਕਿ ਇਸ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਨਸ਼ਿਆਂ ਦੇ ਵਿਰੁੱਧ ਲੜਾਈ ਲੜਨ ਦੀ ਔਰ ਪੁਲਿਸ ਦੀ ਜ਼ਰੂਰਤ ਆ। ਅੱਜ ਐਨਕਾਊਂਟਰ ਜਿੱਦਾਂ ਉੱਥੇ ਅੰਮ੍ਰਿਤਸਰ ਹੋਇਆ, ਉਹਦੇ 'ਚ ਵੀ ਇੱਕ ਕਾਂਸਟੇਬਲ ਤੇ ਗੋਲੀ ਲੱਗੀ ਹੈਗੀ ਆ ਔਰ ਇਦਾਂ ਹੀ ਜਿੱਦਾਂ ਮੰਨ ਲਓ ਹੁਣ ਪਟਿਆਲੇ ਇੱਕ ਮੇਜਰ ਨਾਲ ਹੋ ਗਿਆ
ਉਹ ਚੱਲ ਰਹੀ ਜੀ। ਦੇਖੋ ਦੇਖੋ ਮੇਰੀ ਗੱਲ ਸਮਝੋ ਇੱਕ ਮਿੰਟ। ਕਿਹੜੀ ਪੁਲਿਸ ਤਕਰੀਬਨ ਨੱਬੇ ਹਜ਼ਾਰ ਦੀ ਪੁਲਿਸ ਫੋਰਸ ਹੈ, ਇਹਦੇ 'ਚ ਤੁਸੀਂ ਜਾਂ ਮੈਂ ਐਕਸਪਰਟ ਨਹੀਂ ਹੈਗੇ ਆਪਾਂ ਵੀ ਕਿੱਥੇ ਬੰਦਾ ਵੱਧ ਰੱਖਣਾ, ਕਿੱਥੇ ਘੱਟ ਰੱਖਣਾ।
ਜੀ।
ਹਾਂ, ਇੱਕ ਪੁਆਇੰਟ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਥਾਣਾ, ਕਿਉਂਕਿ ਬੇਸਿਕ ਪੁਆਇੰਟ ਥਾਣਾ ਹੈ, for every civilian to contact. ਉੱਥੇ ਨਫਰੀ ਦੀ ਸ਼ਾਰਟੇਜ ਹੈ, ਬਟ ਉਹ ਉਹ ਅਹ, ਅਹ, ਜਿਹੜੀ ਅਹ, ਕਿਵੇਂ ਔਰ ਕਿਸ ਤਰੀਕੇ ਦੇ ਨਾਲ ਉਸ ਟੋਟਲ ਗਿਵਨ ਪੁਲਿਸ ਫੋਰਸ ਵਿੱਚ ਕੰਮ ਲੈ, ਉਹ ਉਹ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਜੀ, ਉਹ ਲੈ ਰਹੇ ਨੇ। ਹਾਂ, ਇਹ ਹੋ ਸਕਦਾ ਕਿ ਅਹ, ਕਿਤੇ ਥੋੜੀ ਬਹੁਤ ਸ਼ਾਰਟੇਜ ਘੱਟ ਹੋਊਗੀ, ਵੱਧ ਹੋਊਗੀ। ਹੁਣ ਜੇ ਤੁਹਾਡੇ ਇੱਥੇ ਦੇਖੀਏ, ਤਕਰੀਬਨ ਸਤਾਰਾਂ ਸੌ ਦੇ ਕਰੀਬ ਹੈ ਔਰ ਪੰਦਰਾਂ ਸੌ ਦੇ ਹੈਗੇ, ਤਕਰੀਬਨ ਡੇਢ ਸੌ ਦੀ ਸ਼ਾਰਟਫਾਲ ਹੈ ਜਿਹੜੀ ਉਹ ਹੈਗੀ। That is still manageable. So ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨੂੰ ਇਸ ਨਫਰੀ, ਚਾਹੇ ਉਹ ਥਾਣੇ ਦੀ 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 ਕਮ- ਦੇ ਵਿੱਚ ਕਮੀ ਹੈ, ਚਾਹੇ ਉਹ ਕਿਸੇ ਵਿੰਗ ਦੇ ਵਿੱਚ ਕਮੀ ਹੈ, ਅਹ ਉਹਨੂੰ ਪੂਰਾ ਜਿਹੜਾ ਉਹ ਬੜੀ ਜਲਦੀ ਹੋ ਜਾਊਗਾ ਜੀ।
ਮੰਤਰੀ ਜੀ, ਵਿਦੇਸ਼ ਵਿੱਚ ਗਏ ਹੋਏ ਜਿਹੜੇ ਪੁਲਿਸ
ਮੰਤਰੀ ਸਾਹਿਬ, ਜਿਹੜਾ ਤੁਸੀਂ ਮੰਤਰੀ ਸਾਹਿਬ,
ਹਾਂਜੀ,
ਵਾਲੇ, ਛੁੱਟੀ ਲੰਬੀ ਛੁੱਟੀ ਲੈ ਕੇ ਵਿਦੇਸ਼ਾਂ 'ਚ ਗਏ ਹੋਏ ਪੁਲਿਸ ਵਾਲੇ ਕਾਫੀ ਲੰਬੇ ਅਰਸੇ ਤੋਂ, ਉਹਨਾਂ ਦੇ ਉੱਤੇ ਕੀ ਐਕਸ਼ਨ ਲਿਆ ਜਾ ਰਿਹਾ ਜਿਹੜੇ ਆਏ ਨਹੀਂ ਵਾਪਸ?
ਮੰਤਰੀ ਸਾਹਿਬ,
ਨਹੀਂ, ਇਹੋ ਜਿਹੇ ਕਿੰਨੇ ਕੁ ਹੋਣਗੇ ਜੀ? ਹੈ ਤੁਹਾਡੇ ਕੋਲ ਡਿਸਮਿਸ ਕੀਤੇ? ਉਹ ਜਿਹੜੇ ਬਵੰਜਾ ਡਿਸਮਿਸ ਕੀਤੇ ਨੇ, ਦੇਖੋ ਇਸ ਤਰ੍ਹਾਂ ਕਿ ਮੈਨੂੰ ਇਹ ਪਾਰਟਿਕੂਲਰ ਫਿਗਰ ਤਾਂ ਨਹੀਂ ਹੈਗੀ ਵੀ ਕਿੰਨੇ ਕੁ ਬਿਨਾਂ ਛੁੱਟੀ ਲੈ ਕੇ ਗਏ ਹੋਏ ਨੇ। ਇਹ ਤਾਂ ਸ਼ਾਇਦ ਸੀਐਮ ਸਾਹਿਬ ਕੋਲੇ, ਕਿਉਂਕਿ ਉਹਨਾਂ ਕੋਲ ਡਿਪਾਰਟਮੈਂਟ ਹੈ, ਔਰ ਡੀਜੀਪੀ ਸਾਹਿਬ ਕੋਲੇ ਹੋਏਗਾ। ਬਟ ਮੇਰੇ ਖਿਆਲ ਦੇ ਵਿੱਚ ਜਿਹੜੇ ਵੀ ਵਿਅਕਤੀ, ਚਾਹੇ ਅਹ, ਪੁਲਿਸ ਮੁਲਾਜ਼ਮ ਚਾਹੇ ਇਨਕੰਪੀਟੈਂਟ ਸੀਗੇ ਜਾਂ ਕਰਪਟ ਸੀਗੇ ਜਾਂ ਡਰੱਗਸ ਦੇ ਵਿੱਚ ਪਏ ਹੋਏ ਸੀਗੇ ਜਾਂ ਲੰਬੀਆਂ ਛੁੱਟੀਆਂ ਲੈ ਲੈ ਕੇ ਗਏ ਹੋਏ ਸੀਗੇ, ਉਹਨੂੰ ਪਿਛਲੇ ਦਿਨਾਂ ਦੇ ਵਿੱਚ ਬਵੰਜਾ ਨੂੰ ਡਿਸਮਿਸ ਕੀਤਾ ਸੀ ਸਰਵਿਸ ਤੋਂ।
ਮੰਤਰੀ ਸਾਹਿਬ, ਤੁਸੀਂ ਨਸ਼
ਤੇ ਹੈਂਡ ਗ੍ਰੇਨੇਡ ਹਮਲੇ ਵੱਧ ਰਹੇ ਨੇ ਪੰਜਾਬ 'ਚ, ਹੈਂਡ ਗ੍ਰੇਨੇਡ ਹਮਲੇ ਵੱਧ ਰਹੇ ਨੇ, ਪਾਕਿਸਤਾਨ ਕਨੈਕਸ਼ਨ ਵੀ ਆਇਆ ਜਲੰਧਰ ਦੇ ਵਿੱਚ ਜਿਹੜਾ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਮੰਦਿਰ ਤੇ ਗ੍ਰੇਨੇਡ ਹਮਲਾ ਹੋਇਆ, ਉਹਦੇ ਵਿੱਚ ਐਨਕਾਊਂਟਰ ਕੀਤਾ ਗਿਆ, ਉਹ ਜਸਟੀਫਾਈਡ ਲੱਗਦਾ ਤੁਹਾਨੂੰ?
ਹਾਂਜੀ, ਕੀ ਜਸਟੀਫਾਈਡ ਲੱਗਦਾ ਜੀ?
ਜਿਹੜਾ ਉਹ ਉਹ 'ਚ ਤਾਂ ਕੋਈ ਕਤਲ ਵਾਲਾ ਕੋਈ ਇੱਦਾਂ ਦਾ ਸੀਨ ਨਹੀਂ ਸੀ, ਹੈਂਡ ਗ੍ਰੇਨੇਡ ਹਮਲਾ ਹੀ ਹੋਇਆ ਸੀ ਉਸ ਚੀਜ਼ ਤੇ।
ਤੇ ਫਿਰ ਜਿਹੜਾ ਚਾਹੇ ਹੈਂਡ ਗ੍ਰੇਨੇਡ ਸਿੱਟੂਗਾ ਤੇ ਉਹ ਐਨਕਾਊਂਟਰ ਨਹੀਂ ਹੋਊਗਾ ਉਹਦਾ? ਜ਼ਰੂਰ ਹੋਊਗਾ, ਬਿਲਕੁਲ ਹੋਊਗਾ।
ਉਹ ਹੋਊਗਾ।
ਜਿਹੜਾ ਜ- ਸਮਝ ਲਓ ਮੇਰੀ ਗੱਲ ਨੂੰ ਜੀ, ਬਸ ਅਸੀਂ ਬੜੇ ਕਲੀਅਰ ਹੈ ਇਸ ਤੇ। ਕੋਈ ਇਹਤੇ ਰਾਜਨੀਤੀ ਕਰੇ, ਕੋਈ ਇਹਤੇ ਚੰਗਾ ਮੰਦਾ ਬਿਆਨ ਦੇਵੇ, ਕੋਈ ਸਾਨੂੰ ਅਪੋਜ਼ ਕਰੇ, ਜਿਹੜਾ ਵਿਅਕਤੀ ਚਾਹੇ ਉਹ ਪੰਜਾਬ ਦੇ ਵਿੱਚ ਬੈਠਾ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਬੈਠਾ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦੇ ਵਿੱਚ ਬੈਠਾ ਹੈ, ਜਿਹੜਾ ਬੰਦਾ ਪੰਜਾਬ ਦੇ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਕਮਾਏ ਹੋਏ ਅਮਨ ਚੈਨ ਨੂੰ ਜਿਹੜਾ ਬੰਦਾ ਅਹ, ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਇਹੀ ਕੁਝ ਹੋਣਾ ਹੈ। ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਹੋਣੀ ਹੈਗੀ। ਪੁਲਿਸ ਨੂੰ ਸਖਤ ਹਦਾਇਤਾਂ ਨੇ ਕਿ ਇਹੋ ਜਿਹਾ ਜੇ ਕੋਈ ਕਾਰਵਾਈ ਕਰਦਾ ਹੈ, ਤੁਸੀਂ ਅਹ, ਬਾਹਰ ਬੈਠੇ ਇੱਥੇ ਮੰਦਰਾਂ ਤੇ ਜਾਂ ਘਰਾਂ ਤੇ ਤੁਸੀਂ ਗ੍ਰੇਨੇਡ ਅਟੈਕ ਕਰਾਈ ਜਾਓ ਤੇ ਉਹਨਾਂ ਦਾ ਫਿਰ ਕੀ ਹਾਲ ਹੋਊਗਾ ਜੀ? ਇਹੀ ਹਸ਼ਰ ਹੋਊਗਾ ਇੱਥੇ ਵੀ। ਤੇ ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਅਹ, ਪਾਕਿਸਤਾਨ ਸਾਈਡ ਬੈਠੇ ਨੇ, ਉਹਨਾਂ ਵੀ ਸਖਤ ਚੇਤਾਵਨੀ ਦੇਣਾ ਕਿ ਇਹ ਜਿਹੜੀਆਂ ਜਿਹੜੀਆਂ ਇਹ ਕਾਰਵਾਈਆਂ ਤੁਸੀਂ ਅਹ, ਕਰਦੇ ਰਹੇ ਹੋ, ਇਹ ਕਮਜ਼ੋਰ ਸ- ਅਹ, ਸਰਕਾਰਾਂ ਦੇ ਵੇਲੇ ਬੇਸ਼ੱਕ ਚੱਲ ਗਈਆਂ, ਪਰ ਹੁਣ ਸਾਡੀ ਸਰਕਾਰ ਦੇ ਵਿੱਚ ਇਹ ਨਹੀਂ ਚੱਲਣਾ ਹੈਗਾ। ਆਪਦੀਆਂ ਇਹਨਾਂ ਕਾਰਵਾਈਆਂ ਨੂੰ ਬੰਦ ਕਰ ਦਿਓ।
ਮੰਤਰੀ ਸਾਹਿਬ,
ਮੈਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਸਮਝਾਓ, ਚਾਹੇ ਅਹ, ਕੋਈ ਗੈਂਗਸਟਰਸ ਗੈਂਗਸਟਰਿਜ਼ਮ ਦੇ ਵਿੱਚ ਪਿਆ ਹੈ, ਚਾਹੇ ਕੋਈ ਅੱਤਵਾਦੀਆਂ ਨਾਲ ਕਨੈਕਟਡ ਹੈ ਤੇ ਚਾਹੇ ਕੋਈ ਡਰੱਗਸ ਨਾਲ ਕਨੈਕਟਡ ਹੈ, ਇਹਨਾਂ ਤੋਂ ਆਪਦੇ ਬੱਚਿਆਂ ਨੂੰ ਮੋੜ ਲਓ। ਨਹੀਂ ਇਹ ਨਾ ਉਹਨਾਂ ਲਈ, ਨਾ ਉਹਨਾਂ ਦੇ ਪਰਿਵਾਰ ਦੇ ਲਈ, ਨਾ ਹੀ ਪੰਜਾਬ ਦੇ ਲਈ ਚੰਗਾ ਹੋਊਗਾ।
ਮੰਤਰੀ ਸਾਹਿਬ, ਤੁਸੀਂ ਗੱਲ ਕੀਤੀ ਹੈ ਹੁਣੇ ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਠੀਕ ਹੈ, ਤਿੰਨ ਸੌ ਸੱਠ ਤੇ ਅਸੀਂ ਕੰਮ ਕਰ ਰਹੇ ਹਾਂ। ਜੇ ਸਪਲਾਈ ਚੇਨ ਦੀ ਗੱਲ ਕਰੀਏ ਤਾਂ ਇੰਟਰ ਸਟੇਟ ਔਰ ਜਿਹੜਾ ਬਾਰਡਰ ਤੋਂ ਆ ਰਿਹਾ, ਕਿ ਉਹਦੇ ਲਈ ਵੀ ਕੋਈ ਅਹ, ਤੁਸੀਂ ਕੰਮ ਕਰ ਰਹੇ ਹੋ ਕੋਈ ਸਪੈਸ਼ਲ ਉਹਦੇ ਤੇ ਫੋਕਸ, ਕਿਉਂਕਿ ਸਪਲਾਈ ਦੇਣੀ ਜੀ।
ਉਹ ਡੈਫੀਨੇਟਲੀ ਦੇਖੋ ਦੇਖੋ ਇਸ ਤਰ੍ਹਾਂ ਜੀ, this is this is a total One part of total policing. ਜਦੋਂ ਅਸੀਂ ਕਹਿ ਰਹੇ ਹਾਂ ਕਿ supply chain reduction is the part of enforcement, ਉਹ ਪਹਿਲੇ ਪਹਿਲੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ। ਹੁਣ ਉਹ ਕਿੱਥੋਂ ਆ ਰਿਹਾ ਹੈ? ਅਕ੍ਰੋਸ ਦਾ ਬਾਰਡਰ ਆ ਰਿਹਾ ਹੈ, ਇੰਟਰਸਟੇਟ ਬਾਰਡਰ ਤੋਂ ਆ ਰਿਹਾ ਹੈ, ਇੱਥੇ ਹੋਮ ਗਰੋਨ ਹੋ ਰਿਹਾ ਹੈ, ਕਿਸੇ ਦਵਾਈਆਂ ਵਾਲੀ ਦੁਕਾਨ ਤੇ ਮਿਲ ਰਿਹਾ ਹੈ। ਉਹ ਟੋਟਲ ਤਿੰਨ ਸੌ ਸੱਠ ਡਿਗਰੀ ਜਿਹੜਾ ਪਲਾਨ ਹੈਗਾ, ਉਹ ਪੁਲਿਸ ਦੀ ਹੈ। ਅਸੀਂ ਇੱਕ ਸਿੰਗਲ ਲਾਈਨ ਦੀ, ਸਾਡੀ ਇੱਕ ਤਾਰੀਖ ਨੂੰ ਮੀਟਿੰਗ ਸੀਗੀ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸੀਐਮ ਸਾਹਿਬ ਸੀ, ਅਸੀਂ ਪੰਜ ਮਿਨਿਸਟਰ ਸੀਗੇ, ਸਾਰੀ ਦੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਸੀਗੀ। ਅਸੀਂ ਇੱਕ ਸਿੰਗਲ ਲਾਈਨ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਦਿੱਤੀਆਂ ਨੇ ਕਿ ਹਰ ਜ਼ਿਲ੍ਹੇ ਲਈ ਐਸਐਸਪੀ ਜ਼ਿੰਮੇਵਾਰ ਹੈ ਕਿ ਉੱਥੇ ਨਸ਼ਾ ਨਹੀਂ ਵਿਕਣਾ ਚਾਹੀਦਾ, ਤੇ ਐਸਐਸਪੀ ਨੂੰ ਕਿਹਾ ਕਿ ਉਹ ਆਪਦੇ ਅੱਗੇ ਜਿਹੜੇ ਐਸਐਚਓ ਨੇ ਉਹ ਉਹਨਾਂ ਨੂੰ ਅਕਾਊਂਟੇਬਲ ਬਣਾਉਣਗੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਗੇ ਕਿ ਜੇ ਕਿਤੇ ਕੋਈ ਨਸ਼ਾ ਵਿਕਦਾ ਹੈ। ਇਹਦੇ ਵਿੱਚ ਇੱਕ ਪਰਸੈਂਟ ਵੀ ਜਿਹੜਾ ਹੁਣ ਤੱਕ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨਾਰਕੋ ਟੈਰਰਿਜ਼ਮ ਦਾ ਨੈਕਸਸ ਬਣਿਆ ਹੋਇਆ ਸੀਗਾ ਕਿ ਪੋਲੀਟੀਕਲ ਬੰਦੇ ਵੀ ਲੱਗੇ ਹੋਏ ਨੇ, ਪੁਲਿਸ ਕੁਛ ਪੁਲਿਸ ਅਫਸਰ ਵੀ ਲੱਗੇ ਹੋਏ ਨੇ, ਕੁਝ ਸਮਗਲਰ ਵੀ ਲੱਗੇ ਹੋਏ ਨੇ, ਉਹ ਨੈਕਸਸ ਪੂਰਾ ਬ੍ਰੇਕ ਹੋ ਚੁੱਕਿਆ। ਸਾਡਾ ਇੱਕ ਵੀ ਬੰਦਾ ਜਿਹੜਾ ਉਹ ਇਹਦੇ ਵਿੱਚ ਕਿਸੇ ਡਰੱਗ ਤਸਕਰ ਤਸਕਰ ਦੀ ਨੂੰ ਬਚਾਉਣ ਤੱਕ ਹੀ ਸਾਡੇ ਬੰਦੇ ਲਿਸਟਾਂ ਬਣਾ ਬਣਾ ਦੇ ਰਹੇ ਨੇ ਵੀ ਸਾਡੇ ਪਿੰਡ ਦੇ ਵਿੱਚ ਆਹ ਬੰਦਾ ਜਿਹੜਾ ਇਹ ਨਸ਼ਾ ਵੇਚਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜ਼ੀਰੋ ਟੋਲਰੈਂਸ ਹੈ ਔਰ ਇਹ ਬਿਲਕੁਲ ਨਹੀਂ, ਤੁਸੀਂ ਬੇਫਿਕਰ ਹੋ ਜੀ, ਬੜੀ ਜਲਦੀ ਹੀ ਆਪਾਂ ਇਹਨੂੰ ਨੱਥ ਪਾ ਲਾਂਗੇ।
ਸਰ, ਜਿਹੜੀ ਲੁੱਟ ਖੋਹ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ ਵਾ ਨਸ਼ੇ ਦੇ ਨਾਲ ਨਾਲ, ਉਹਨੂੰ ਕਿੱਦਾਂ ਕੰਟਰੋਲ ਕਰੋਗੇ ਸਰਕਾਰ?
ਦੇਖੋ, ਇਸ ਤਰ੍ਹਾਂ ਕਿ ਜਿੰਨਾ ਇਹ ਪੈਟੀ ਕ੍ਰਾਈਮ ਹੈ, ਕੋਈ ਲੁੱਟ ਖੋਹ ਦਾ ਹੋ ਗਿਆ, ਕੋਈ ਚੋਰੀ ਚਕਾਰੀ ਦਾ ਹੋ ਗਿਆ, ਇਹ ਸਾਰੇ ਦਾ ਸਾਰਾ ਇਹ ਵੀ ਕਿਤੇ ਨਾ ਕਿਤੇ ਅੱਸੀ ਪਰਸੈਂਟ ਹੈ ਜਿਹੜਾ ਇਹ ਡਰੱਗ ਸਮਗਲਿੰਗ ਦੇ ਨਾਲ ਹੀ ਜੁੜਿਆ ਹੋਇਆ। ਡਰੱਗ ਐਡਿਕਟਸ ਨੇ ਜਿਹੜੇ, ਉਹ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਦੋ ਚਾਰ ਸੌ ਪੰਜ ਸੌ ਕਮਾਉਣ ਦੇ ਲਈ ਉਹ ਇਹੋ ਜਿਹੇ ਕੰਮਾਂ 'ਚ ਪੈ ਰਹੇ ਨੇ। ਹੁਣ ਇਹ ਜੇ ਮੈਂ ਤੁਹਾਨੂੰ ਅੱਜ ਕਹਾਂ ਵੀ ਇਹ ਅਸੀਂ ਜੀ ਇੱਕ ਦਿਨ 'ਚ ਹੀ, ਇੱਕ ਮਹੀਨੇ 'ਚ ਹੀ ਜਾਂ ਦੋ ਮਹੀਨੇ 'ਚ ਅਸੀਂ ਖਤਮ ਕਰ ਦਾਂਗੇ ਇਹ ਸਾਰੀ ਅਲਾਮਤ ਨੂੰ, ਨਹੀਂ ਹੋਣਾ ਹੈਗਾ। ਜੇ ਜੇ ਇਹ ਵਧਣ ਫੁੱਲਣ ਦੇ ਵਿੱਚ ਇੰਨਾ ਸਮਾਂ ਲੱਗਿਆ, ਠੀਕ ਹੈ ਨਾ, ਤੇ ਇਹਨੂੰ ਖਤਮ ਕਰਨ ਦੇ ਵਿੱਚ ਵੀ ਟਾਈਮ ਲੱਗੂ। ਪਰ ਹਾਂ, ਡੈਫੀਨਿਟਲੀ ਯੈਸ, ਜਦੋਂ ਇੱਕ ਜਿਹੜੇ ਸਮਗਲਰਸ ਨੇ ਉਹ ਸਪਲਾਈ ਚੇਨ ਖਤਮ ਹੋ ਜਾਊਗੀ, ਡਰੱਗਸ ਜਿਹੜੇ ਪੈਡਲਰਸ ਨੇ ਉਹਨਾਂ ਨੂੰ ਨੂੰ ਇਸ ਕੰਮ ਤੋਂ ਹਟਾ ਦਿੱਤਾ ਜਾਊਗਾ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸੰਭਾਲ ਲਿਆ ਜਾਊਗਾ, ਤੇ ਫਿਰ ਬੰਦਾ ਆਪਦੀ ਨੌਕਰੀ ਤੇ ਜਾਊਗਾ, ਚਾਰ ਪੈਸੇ ਕਮਾਉਣ ਵਾਲੇ ਪਾਸੇ ਜਾਊਗਾ।
ਪਰ ਸਰ,
ਕਿਉਂ
ਮੰਤਰੀ ਜੀ, ਜਿਸ ਤਰ੍ਹਾਂ
ਜਿਹੜੀ ਸਿਵਲ ਹਸਪੀਟਲ ਦੀ ਕੰਡੀਸ਼ਨ ਤੇ ਨ- ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਹੈਗੇ, ਉੱਥੇ ਤਾਂ ਨਾ ਸਟਾਫ ਦੀ ਕਮੀ ਹੈ, ਨਾ ਪ੍ਰੋਪਰ ਚੱਲਦਾ। ਜਿਹੜਾ ਕਿ ਨਸ਼ੇ ਵਾਲੇ ਫੜ ਕੇ ਲਿਆਣੇ, ਉਹ ਰੱਖਣੇ ਕਿੱਥੇ ਹੈ?
ਨਹੀਂ, ਤੁਸੀਂ ਕਹਿੰਦੇ ਹੋ ਨਾ ਸਟਾਫ ਦੀ ਕਮੀ ਹੈ।
ਸਰ, ਕਹਿ ਲਓ ਕਿ ਸਟਾਫ ਦੀ ਕਮੀ ਕੋਈ ਪ੍ਰੋਪਰ ਕੋਈ ਇਲਾਜ ਹੀ ਨਹੀਂ ਹੈਗਾ ਪ੍ਰੋਪਰ। ਜਦੋਂ ਆਏ ਦਿਨ ਦੇਖੋ ਕੋਈ ਹੜਤਾਲਾਂ ਦੇ ਹੁੰਦੇ, ਛੇ ਛੇ ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੇ ਮੁਲਾਜ਼ਮਾਂ ਨੂੰ ਉੱਥੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਣੀ। ਜੇ ਕੋਈ ਹੁੰਦਾ ਤਾਂ ਦੱਸੋ।
Sir
ਕੋਈ ਨਹੀਂ ਜੀ, ਇਹੋ ਜਿਹਾ
ਮੰਤਰੀ
sir
ਕੁਝ ਨਹੀਂ ਹੈਗਾ
sir.
Sir,
ਜੀ।
sir ਆਪ Punjab Punjab Aam Aadmi party ਕੇ ਪ੍ਰਧਾਨ ਨਹੀਂ ਅਸੀਂ ਰਹਿ ਸਕਦੇ ਤੇ ਸਵਾਲ ਮੇਰਾ ਇਹ ਕਿ kapurthala ਨੂੰ ਸੌਤੇਲਾ ਵਿਵਹਾਰ ਕਿਉਂ ਕੀਤਾ ਜਾਂਦਾ? ਉਹਦਾ ਉਦਾਹਰਨ ਹੈ ਕਿ ਸਰ, ਪਿਛਲੇ ਤਿੰਨ ਸਾਲ ਤੋਂ ਪੰਦਰਾਂ ਅਗਸਤ, ਛੱਬੀ ਜਨਵਰੀ ਜਦੋਂ ਵੀ ਮਨਾਇਆ ਜਾਂਦਾ ਵਾ, ਉਦੋਂ ਨਾ ਕੋਈ ਸਾਨੂੰ ਇੱਥੇ ਕਪੂਰਥਲੇ 'ਚ ਕੋਈ ਮੰਤਰੀ ਦਿੱਤਾ ਜਾਂਦਾ, ਨਾ ਕੋਈ ਐਮਐਲਏ, ਨਾ ਕੋਈ ਐਮਪੀ।
ਕਿਉਂ, ਹੋਰ ਕੌਣ ਆਉਂਦਾ ਜੀ? ਹੋਰ ਕੌਣ ਆਉਂਦਾ?
ਡੀਸੀ ਸਾਹਿਬ ਹੀ ਝੰਡਾ ਲਗਾਉਂਦੇ।
ਡੀਸੀ ਸਾਹਿਬ ਝੰਡਾ ਲਹਿਰਾ ਰਹੇ ਪਿਛਲੇ ਤਿੰਨ ਸਾਲ ਤੋਂ।
ਨਹੀਂ, ਮੈਂ ਆਪਣੇ ਵੱਲ ਇੱਕ ਵਾਰੀ ਅੱਜ ਮਿਨਿਸਟਰ ਆ ਚੁੱਕਾ।
ਇੱਕ ਸਾਲ ਤੋਂ ਉੱਤੇ ਸਮਾਂ ਹੋ ਗਿਆ, ਹਲਕਾ
ਤਿੰਨ ਤਿੰਨ ਸਾਲਾਂ ਤੋਂ ਕੋਈ ਨਹੀਂ ਆਇਆ।
ਹਾਂ ਸਰ, ਤਿੰਨ ਸਾਲ ਤੋਂ ਲਗਾਤਾਰ।
ਇੰਚਾਰਜ ਵੀ ਹੈ ਨਹੀਂ ਹੈ ਕਪੂਰਥਲੇ ਪੁਲਿਸ।
ਉਹ ਹਲਕਾ ਇੰਚਾਰਜ ਵੀ ਨਹੀਂ ਹੈਗੇ ਲੱਗਾ ਜੀ।
ਹਲਕਾ ਇੰਚਾਰਜ ਵੀ ਕੋਈ ਨਹੀਂ ਲੱਗਾ। ਜ਼ਿਆਦਾਤਰ ਚਰਚਾ ਇਹ ਹੈ ਕਿ ਇੱਥੇ ਜਿਹੜੀ ਸਰਕਾਰ ਹੈ ਕਪੂਰਥਲੇ ਦੀ, ਰਾਣਾ ਗੁਰਜੀਤ ਸਿੰਘ ਹੀ ਚਲਾ ਰਹੇ ਨੇ ਹਜੇ।
ਕਿ ਰਾਣਾ ਰਾਣਾ ਪਰਿਵਾਰ
ਚਲੋ।
ਉਹਦੇ ਪਰਿਵਾਰ ਲਈ ਖਾਲੀ ਛੁੱਟੀ ਪੇੜ
ਚਲੋ, ਮੈਨੂੰ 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 ਇਸ ਚੀਜ਼ ਦਾ ਪਤਾ ਨਹੀਂ ਸੀਗਾ।
ਤੋਂ ਵੱਧ ਸਮੇਂ
ਪ੍ਰਮਾਤਮਾ ਸੁੱਖ ਰੱਖੇ, ਇਸ ਪੰਦਰਾਂ ਅਗਸਤ ਨੂੰ ਮੈਂ ਖੁਦ ਆਪ ਆਉਂਗਾ।
ਨਹੀਂ ਸਰ,
ਸਾਰੇ ਲਾਂਭੇ ਲਾ
ਹਲਕਾ ਇੰਚਾਰਜ ਦੇ ਉੱਤੇ ਤੁਸੀਂ
ਕੀ
ਸਰ, ਪਾਰਟੀ ਨੇ ਰਾਣਾ ਪਰਿਵਾਰ
ਕਰਾ।